ਜਦੋਂ ਇਹਨਾਂ ਨੇ ਇਹ ਸ਼ੁਰੂ ਕੀਤਾ, ਇਹ ਕੰਮਕਾਰ ਸ਼ੁਰੂ ਕੀਤਾ, ਕੋਈ ਮਤਲਬ ਇਹਦੇ ਨਾਲ ਵਧੀਆ ਬੰਦਾ ਨਹੀਂ ਸੀ ਹੈਗਾ। ਜਿਹੜੀ ਇਹਦੀ ਟੀਮ ਤੀ, ਉਹ ਟੀਮ ਬਿਲਕੁਲ ਮਾੜੀ ਟੀਮ ਤੀ। ਇਹ ਹੁਣ ਇਹ ਜਿਹੜੀ ਪ੍ਰਾਪਰਟੀ ਇੰਨੀ ਇਹਨੇ ਵੇਚੀ ਹੈ, ਇਹਦੇ ਪਿੱਛੇ ਵੀ ਕੋਈ ਬੰਦਾ ਹੈਗਾ ਤੀ ਬਚਾਉਣ ਵਾਲਾ।
ਇੱਕ ਵਾਰ ਕੈਮਰਾ
ਕੱਲੀ ਤਾਂ ਇਹ ਵੇਚ ਨਹੀਂ ਸਕਦੀ ਹੈਗੀ, ਕੋਈ ਤਾਂ ਬੰਦਾ ਹੈਗਾ ਜਿਹੜਾ ਬਕਾਉਂਦਾ ਤੀ, ਰਜਿਸਟਰੀਆਂ ਕਰਾਉਂਦਾ ਤੀ। ਗਾਹਾਂ 22 ਵਿੱਘੇ ਉਹ ਮੁੰਡਿਆਂ ਵਾਲੀ ਵੀ ਇਹਦੇ ਨਾਂ ਹੋਈ ਆ। ਕੋਈ ਤਾਂ ਪਿੱਛੇ ਬੰਦੇ ਹੈਗੇ ਨੇ, ਕੱਲੀ ਤਾਂ ਲੇਡੀਜ਼ ਕਰਾ ਨਹੀਂ ਸਕਦੀ ਹੈਗੀ।
ਹਾਂ, ਇਹ ਗੱਲ ਬਿਲਕੁਲ ਤੁਸੀਂ ਸਹੀ ਕਹੀ ਹੈ, ਕਿਉਂਕਿ ਇੱਕ ਇਕੱਲੀ ਔਰਤ ਦਾ ਚਾਰੋਂ ਪਾਸੇ ਘੁੰਮਣਾ ਔਖਾ ਹੈ, ਕੋਈ ਨਾ ਕੋਈ ਬੰਦਾ ਤਾਂ ਹੋਣਾ ਇਹਨਾਂ ਦੇ ਨਾਲ।
ਬਿਲਕੁਲ ਸਹੀ ਗੱਲ ਹੈ ਮੈਡਮ, ਪਿੱਛੇ ਬੰਦੇ ਦੀ, ਬਾਕੀ ਇਹਦੀ ਟੀਮ ਦੀ ਜਿਹੜੀ ਬਿਲਕੁਲ ਬਿਜ਼ਨਸ ਕਰਨ ਵਾਸਤੇ ਟੀਮ ਵਧੀਆ ਚਾਹੀਦੀ ਹੈ ਨਾਲ, ਇਹਦੇ ਨਾਲ ਕੋਈ ਵੀ ਬੰਦਾ ਵਧੀਆ ਨਹੀਂ ਸੀ ਹੈਗਾ।
ਅੱਛਾ।
ਹਾਂਜੀ।
ਮਤਲਬ ਟੀਮ ਦੀ ਵੀ ਵੈਸੇ ਜਾਂਚ ਹੋਣੀ ਚਾਹੀਦੀ ਹੈ ਕਿ ਉਹਨਾਂ ਦੇ ਵਿੱਚ ਵੀ ਕੋਈ ਨਾ ਹੋਵੇ।
ਬਿਲਕੁਲ ਜਾਂਚ ਹੋਣੀ ਚਾਹੀਦੀ ਹੈ, ਬਿਲਕੁਲ।
ਮੈਂ ਤਾਂ ਕੰਮ ਹੈਗਾ ਜੀ,
ਬਿਲਕੁਲ।
ਜੋ ਟੀਮ ਤੇ ਰਾਜਪੂਤ ਇੱਥੇ ਸਾਰੇ।
ਇਹਦੀ ਜਾਂਚ
ਹਾਂਜੀ।
ਅੱਛਾ।
ਹਾਂ, ਜੋ ਟੀਮ ਤੇ ਸਾਰੀ ਰਾਜਪੂਤਾਂ ਦੀ ਤੇ ਡੰਗਰਾਂ ਤੇ ਵੀ ਕੰਮ ਰਾਜਪੂਤ ਕਰਦੇ ਤੇ ਆ ਕਣਕ ਵਾਲੇ ਵੇਚ ਬਚਾਈਏ ਚ ਲਿਚਾ ਕੇ ਉਹ ਕਹਿੰਦੇ ਨੇ ਅਸੀਂ ਪੈਸੇ ਦੇ ਤੇ ਇਹਨਾਂ ਨੂੰ, ਸਾਰਾ ਕੁਝ ਉਹਨਾਂ ਨੇ ਹੈਗਾ ਸਮਾਨ ਢੋਇਆ।
ਇਨਵੇਟਰ ਚੱਕ ਕੇ ਲੈ ਗਏ, ਮੋਟਰਸਾਈਕਲ ਚੱਕ ਕੇ, ਕੋਈ ਤਾਂ ਬੰਦਾ ਲੈ ਕੇ ਗਿਆ ਨਾ, ਮੋਟਰਸਾਈਕਲ ਵੀ ਚੱਕ ਕੇ ਲੈ ਗਏ, ਇਨਵੇਟਰ ਵੀ ਚੱਕ ਕੇ ਲੈ ਗਏ, ਇੱਥੋਂ ਕਣਕ ਵੀ ਚੱਕ ਕੇ ਲੈ ਗਏ, ਇੱਥੇ ਮੋਟਰਸਾਈਕਲ ਸੀ ਉਹ ਵੀ ਲੈ ਗਏ, ਇੱਕ ਰੇਹੜੀ ਸੀਗੀ ਸਾਈਕਲ ਵਾਲੀ ਉਹ ਵੀ ਲੈ ਗਏ, ਜਨਰੇਟਰ ਵੀ ਲੈ ਗਏ। 2 ਦਿਨ ਪਹਿਲਾਂ ਸਾਰਾ ਸਮਾਨ ਢੋਇਆ ਗਿਆ ਮੈਡਮ।
ਮਤਲਬ ਪਤਾ ਨਹੀਂ ਲੱਗੇ ਕਿ ਕੌਣ ਲੈ ਕੇ ਗਿਆ।
ਨਹੀਂ ਜੀ, ਇਹ ਜਾਂਚ ਹੋਣੀ ਚਾਹੀਦੀ ਹੈ ਜੀ ਇਹ ਗੱਲ ਦੀ।